ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ ਅੱਜ ਦੀ ਗੱਲ 'ਚ ਤੁਹਾਡਾ ਸਵਾਗਤ ਹੈ। ਕੱਲ੍ਹ ਮਾਨਯੋਗ ਸੁਪਰੀਮ ਕੋਰਟ ਦੇ ਵਿੱਚ ਦੋ ਫੈਸਲੇ ਲੱਗੇ ਹੋਏ ਸੀ। ਅ, ਦੋ ਤੇ ਸੁਣਵਾਈ ਕੀਤੀ ਹੈ ਤੇ ਕੀਤੀ ਵੀ ਛੁੱਟੀਆਂ ਦੇ ਵਿੱਚ ਹੈ। ਇੱਕ ਤਾਂ ਸੀ ਵੀ ਜਿਹੜਾ ਅ, ਉਨਾਓ ਦੇ ਵਿੱਚ ਦੋ ਹਜ਼ਾਰ ਸਤਾਰਾਂ ਦੇ ਵਿੱਚ ਇੱਕ ਸੋਲਾਂ ਸਾਲ ਤੋਂ ਛੋਟੀ ਲੜਕੀ ਦੇ, ਨਾਬਾਲਗ ਕੁੜੀ ਦੇ ਨਾਲ ਰੇਪ ਤੇ ਗੈਂਗ ਰੇਪ ਹੋਇਆ ਸੀਗਾ ਤੇ ਕੁਲਦੀਪ ਸਿੰਘ ਸੈਂਗਰ, ਜਿਹੜਾ ਕਿ ਬੀਜੇਪੀ ਦਾ ਐਮਐਲਏ ਸੀ, ਉਸ ਦੇ ਬਾਰੇ 'ਚ ਸੀ। ਉਸ ਨੂੰ ਕੁਝ ਦਿਨ ਪਹਿਲਾਂ ਦਿੱਲੀ ਦੀ ਹਾਈ ਕੋਰਟ ਨੇ ਅ, ਉਹਦੀ ਜਿਹੜੀ ਸਜ਼ਾ ਹੈ ਉਸ ਨੂੰ ਸਸਪੈਂਡ ਕਰਕੇ ਉਹਨੂੰ ਜ਼ਮਾਨਤ ਦੇ ਦਿੱਤੀ ਸੀ। ਤੇ ਕਿਉਂਕਿ ਉਹ ਅਜੇ ਇੱਕ ਹੋਰ ਕੇਸ 'ਚ ਵੀ ਨਾਲ ਦੋਸ਼ੀ ਸੀ, ਦਾ- ਉਹਦੇ ਸ- ਉਸ ਲੜਕੀ ਦੇ ਪਿਤਾ ਨੂੰ ਮਾਰਨ ਦੇ ਦੋਸ਼ ਦੇ ਵਿੱਚ ਵੀ ਦਸ ਸਾਲ ਦੀ ਸਜ਼ਾ ਹੋਈ ਹੋਈ ਹੈ, ਉਹਦੇ 'ਚ ਜ਼ਮਾਨਤ ਨਾ ਮਿਲਣ ਕਰਕੇ ਉਹ ਹਾਲੇ ਜੇਲ੍ਹ 'ਚ ਸੀ ਕਿ ਦੇਸ਼ ਭਰ 'ਚ ਬਹੁਤ ਰੌਲਾ ਪੈ ਗਿਆ। ਅ, ਬਹੁਤ ਸਾਰੀਆਂ ਸੰਸਥਾਵਾਂ ਨੇ ਅੱਡ ਅੱਡ ਢੰਗ ਨਾਲ ਇਸ ਤੇ ਮੁਜ਼ਾਹਰੇ ਕੀਤੇ। ਅ, ਐਡਵਾ ਨੇ ਦਿੱਲੀ ਹਾਈ ਕੋਰਟ ਅੱਗੇ ਮੁਜ਼ਾਹਰਾ ਕੀਤਾ, ਆਈਸਾ ਨਾਂ ਦੀ ਸਟੂਡੈਂਟ ਜਥੇਬੰਦੀ ਤੇ ਹੋਰ ਜਥੇਬੰਦੀਆਂ ਨੇ ਦਿੱਲੀ ਦੇ ਵਿੱਚ ਕੀਤਾ, ਕਈਆਂ ਨੇ ਕੈਂਡਲ ਮਾਰਚ ਕੀਤੇ, ਕੋਈ ਇੰਡੀਆ ਗੇਟ ਤੇ ਜਾ ਕੇ ਬੈਠੇ, ਕੋਈ ਜੰਤਰ ਮੰਤਰ ਤੇ ਬੈਠੇ, ਕੋਈ ਪਾਰਲੀਮੈਂਟ ਹਾਊਸ ਬੈਠੇ। ਉਹ ਜਿਹੜੀ ਪੀੜਤ ਕੁੜੀ ਹੈ ਉਹ ਵੀ ਇਹਨਾਂ ਸਾਰੀਆਂ ਥਾਵਾਂ ਦੇ ਉੱਤੇ ਉਹਦੇ ਨਾਲ ਲਗਾਤਾਰ ਪਰਛਾਵੇਂ ਵਾਂਗ ਉਹਦਾ ਸਦਾ ਤੋਂ ਸਾਥ ਦੇ ਰਹੀ ਜਿਹੜੀ ਯੋਗਿਤਾ ਅ, ਭਿਆਨਾ ਹੈਗੀ ਹੈ ਕੁੜੀ, ਉਹ ਉਹਨੇ ਬਹੁਤ ਜ਼ਿਆਦਾ ਸਾਥ ਦਿੱਤਾ ਹੈ ਤੇ ਉਹਨੇ ਬਹੁਤ ਪਬਲਿਕ ਨੂੰ ਵੀ ਇਸ ਗੱਲ ਤੇ ਲਾਇਆ ਹੈ। ਉਹਦੇ ਨਾਲ ਹੀ ਇੱਕ ਕੁੜੀ ਹੋਰ ਸੀਗੀ ਜਿਹੜੀ ਕਾਂਗਰਸ ਦੀ ਆਗੂ ਹੈ ਮੁਮਤਾਜ ਪਟੇਲ, ਉਹ ਵੀ ਉਹਦੇ ਨਾਲ ਨਾਲ ਰਹੀ ਹੈ ਤੇ ਉਸ ਨੇ ਬਾਕੀਆਂ ਨੂੰ ਵੀ ਮਿਲੀ। ਉਹ ਰਾਸ਼ਟਰਪਤੀ ਨੂੰ ਕਿਹਾ ਵੀ ਤੁਸੀਂ ਇੱਕ ਔਰਤ ਤੋਂ ਮੇਰੀ ਹੈਲਪ ਕਰੋ, ਪਰ ਰਾਸ਼ਟਰਪਤੀ ਦੇ ਮੂੰਹੋਂ ਇੱਕ ਲਫ਼ਜ਼ ਨਹੀਂ ਨਿਕਲਿਆ। ਬੀਜੇਪੀ ਦੀਆਂ ਜਿਹੜੀਆਂ ਔਰਤ ਆਗੂ ਨੇ, ਨਿਰਮਲਾ ਸੀਤਾਰਮਨ ਹੈ, ਸਿਮਰਤੀ ਇਰਾਨੀ ਹੈ, ਬਹੁਤ ਬੋਲਦੀ ਹੁੰਦੀ ਸੀ ਅੱਗੇ, ਤੇ ਆਹ ਜਿਹੜੀ ਕੰਗਣਾ ਰਣੌਤ ਹੈ ਰੋਜ਼ ਤੀਏ ਦਿਨ ਬੋਲਦੀ ਰਹਿੰਦੀ ਹੈ, ਇੱਕ ਅੱਖਰ ਨਹੀਂ ਉਹਦੇ ਮੂੰਹੋਂ ਨਿਕਲ ਸਕਿਆ ਵੀ ਇਹ ਜ਼ਿਆਦਤੀ ਹੋ ਗਈ। ਬਲਕਿ ਮਾੜੇ ਸ਼ਬਦ ਜਿਹੜੇ ਆ ਉਹ ਜ਼ਰੂਰ ਨਿਕਲੇ। ਯੂਪੀ ਦਾ ਇੱਕ ਮੰਤਰੀ ਹੈ, ਉਹ ਕਹਿੰਦਾ ਵੀ ਉਹ ਦਿੱਲੀ ਕੀ ਕਰਨ ਗਈ ਹੈ, ਉਹ ਤਾਂ ਉੱਥੇ ਉਨਾਓ ਰਹਿੰਦੀ ਹੈ, ਉਹਨੂੰ ਉੱਥੇ ਹੀ ਰਹਿਣਾ ਚਾਹੀਦਾ, ਉਹ ਕੀ ਕਰਨ ਜਾਂਦੀ ਹੈ ਉੱਥੇ ਵਗੈਰਾ। ਇਸ ਤਰ੍ਹਾਂ ਦੇ ਇਹ ਮਾੜੇ ਮਾੜੇ ਕਮੈਂਟ ਜ਼ਰੂਰ ਆਏ ਬੀਜੇਪੀ ਵਾਲਿਆਂ ਪਾਸੋਂ, ਚੰਗਾ ਕੋਈ ਨਹੀਂ ਆਇਆ। ਤੇ ਉਹਦੇ ਤੇ ਕਿਉਂਕਿ ਫਿਰ ਸੀਬੀਆਈ ਕੋਲ ਕੇਸ ਹੈ, ਸੀਬੀਆਈ ਤੇ ਵੀ ਇਲਜ਼ਾਮ ਨੇ ਵੀ ਉਹਨੇ ਢਿੱਲ ਮੱਠ ਵਰਤੀ ਹੈ ਜਿਹਦੇ ਕਰਕੇ ਇਹ ਕੰਮ ਹੋਇਆ ਹੈ। ਤੇ ਉਹ ਇਹ ਸਾਰਾ ਕੁਝ ਹੋਣ ਦੇ ਨਾਲ ਉਹ ਕਾਂਗਰਸ ਦੇ ਆਗੂ ਅ, ਰਾਹੁਲ ਗਾਂਧੀ ਤੇ ਸੋਨੀਆ ਗਾਂਧੀ ਨੂੰ ਵੀ ਮਿਲੀ। ਇਸ ਤੋਂ ਬਾਅਦ ਸੀਬੀਆਈ ਨੂੰ ਉਹ ਕੇਸ ਸੁਪਰੀਮ ਕੋਰਟ ਦੇ ਵਿੱਚ ਉਹਦੇ ਖਿਲਾਫ ਪਟੀਸ਼ਨ ਪਾਉਣੀ ਪੈ ਗਈ।
ਤੇ ਸੁਪਰੀਮ ਕੋਰਟ ਨੇ ਬੜਾ ਅੱਛਾ ਕੀਤਾ ਕਿ ਵੀ ਉਹਨੇ ਕੱਲ੍ਹ ਉਸ ਜਿਹੜਾ ਹੁਕਮ ਹੈ ਦਿੱਲੀ ਹਾਈ ਕੋਰਟ ਦਾ, ਉਸ ਹੁਕਮ ਦੇ ਉੱਤੇ ਰੋਕ ਲਾ ਦਿੱਤੀ ਤੇ ਇੱਕ ਮਹੀਨੇ ਦਾ ਨੋਟਿਸ ਦੇਤਾ ਇਸ ਨੂੰ। ਅਸੀਂ ਸਮਝਦੇ ਹਾਂ ਵੀ ਇਹ ਅੱਧੀ ਜਿੱਤ ਹੈ। ਪੂਰਨ ਜਿੱਤ ਦੇ ਲਈ ਜਿਹੜੀ ਉਹਦੀ ਅਪੀਲ ਚੱਲਦੀ ਹੈ ਹਾਈ ਕੋਰਟ ਦੇ ਵਿੱਚ, ਅਸੀਂ ਸਮਝਾਂਗੇ ਵੀ ਇਹ ਇੱਕ ਮਾਹੌਲ ਬਣਨਾ ਚਾਹੀਦਾ ਤੇ ਜੱਜ ਸਾਹਿਬਾਨ ਨੂੰ ਵੀ ਦੇਖਣਾ ਚਾਹੀਦਾ ਹੈ ਵੀ ਜਿਹੜਾ ਬੰਦਾ ਇੱਕ ਰੇਪ ਤੇ ਗੈਂਗ ਰੇਪ ਹੀ ਨਹੀਂ ਇਕੱਲਾ ਕਰਦਾ, ਉਹ ਉਹਦੇ ਪਰਿਵਾਰ ਦੇ ਤਿੰਨ ਜੀਆਂ ਨੂੰ ਮਾਰ ਦਿੰਦਾ ਹੈ ਤੇ ਉਹਦਾ ਚੌਵੀ ਘੰਟੇ ਉਹਦਾ ਟੈਰਰ ਬਣਿਆ ਰਹਿੰਦਾ ਹੈ। ਅਜਿਹੇ ਬੰਦੇ ਨੂੰ ਤਾਂ ਰੇਅਰੈਸਟ ਆਫ ਦਾ ਰੇਅਰ ਜਿਹੜੀ ਹੈਗੀ ਹੈ, ਰੇਅਰੈਸਟ ਆਫ ਦਾ ਰੇਅਰ ਜਿਹੜੀ ਪਨਿਸ਼ਮੈਂਟ ਹੈ, ਯਾਨੀ ਕਿ ਮੌਤ ਦੀ ਸਜ਼ਾ, ਉਹ ਮਿਲਣੀ ਚਾਹੀਦੀ ਹੈ ਤੇ ਲੋਕਾਂ ਨੂੰ ਇਸ ਦੇ ਉੱਤੇ ਦਬਾਅ ਬਣਾ ਕੇ ਰੱਖਣਾ ਚਾਹੀਦਾ ਹੈ। ਅਸੀਂ ਇਹ ਵੀ ਕਹਿਣਾ ਚਾਹੁੰਦੇ ਹਾਂ ਕਿ ਬੀਜੇਪੀ ਦਾ ਜਿਹੜਾ ਕਿਰਦਾਰ ਹੈ, ਉਹ ਬੜਾ ਦੂਹਰਾ ਹੈਗਾ। ਉਹ ਪ੍ਰਧਾਨ ਮੰਤਰੀ ਮੋਦੀ ਜੀ ਪੰਦਰਾਂ ਅਗਸਤ ਦੋ ਹਜ਼ਾਰ ਤੇਈ ਨੂੰ ਲਾਲ ਕਿਲ੍ਹੇ ਦੇ ਉੱਤੋਂ ਆਪਣੇ ਭਾਸ਼ਣ ਦੇ ਵਿੱਚ ਔਰਤਾਂ ਦੇ ਬਾਰੇ ਕਹਿੰਦੇ ਆ ਵੀ ਸਾਨੂੰ ਔਰਤਾਂ ਦਾ ਸਤਿਕਾਰ ਕਰਨਾ ਚਾਹੀਦਾ ਹੈ, ਇਹ ਇਸ ਤਰ੍ਹਾਂ ਕਰਨਾ ਚਾਹੀਦਾ ਹੈ। ਉਸੇ ਦਿਨ ਸ਼ਾਮ ਨੂੰ ਬਿਲਕਿਸ ਬਾਨੋ ਦੇ ਜਿਹੜੇ ਪਰਿਵਾਰ ਦੇ ਕਾਤਲ ਤੇ ਉਹਨਾਂ ਦੇ ਗੈਂਗ ਰੇਪਿਸਟ ਜਿਹੜੇ ਹੈ, ਉਹਨਾਂ ਨੂੰ ਗੁਜਰਾਤ ਦੇ ਵਿੱਚ ਛੱਡ ਦਿੱਤਾ ਜਾਂਦਾ ਹੈ, ਜੇਲ੍ਹ ਚੋਂ ਰਿਹਾ ਕਰ ਦਿੱਤਾ ਜਾਂਦਾ ਹੈ, ਜਿਨ੍ਹਾਂ ਨੂੰ ਸਜ਼ਾ ਮਿਲੀ ਹੁੰਦੀ ਹੈ। ਬੜਾ ਰੌਲਾ ਪੈਂਦਾ, ਉਹਦੇ ਉੱਤੇ ਵੀ ਪਬਲਿਕ ਬਹੁਤ ਬੋਲਦੀ ਹੈ। ਆਖਰ ਉਹ ਕੇਸ ਸੁਪਰੀਮ ਕੋਰਟ ਦੇ ਵਿੱਚ ਜਾਂਦਾ ਤੇ ਸੁਪਰੀਮ ਕੋਰਟ ਉਹਨਾਂ ਨੂੰ ਦੁਬਾਰਾ ਜੇਲ੍ਹ ਭੇਜਦੀ ਹੈ। ਜਾਣੀ ਬੀਜੇਪੀ ਵਾਲਿਆਂ ਦਾ ਇੰਨਾ ਕੱਟੜ ਮਤਲਬ ਵਰਤਾਓ ਹੈ ਕਿ ਵੀ ਉਹਨਾਂ ਦੇ ਸਿਰ, ਜਿਵੇਂ ਕਹਿੰਦੇ ਆ ਵੀ ਸਿਰ ਤੇ ਜੂੰ ਨਹੀਂ ਰੀਂਗਦੀ। ਸੋ ਇਸ ਕਰਕੇ ਪਬਲਿਕ ਨੂੰ ਇਸ ਦੇ ਉੱਤੇ ਕਰਨਾ ਚਾਹੀਦਾ, ਪਬਲਿਕ ਹੀ ਵੱਡੀ ਚੀਜ਼ ਹੈ। ਦੂਜਾ ਜਿਹੜਾ ਕੇਸ ਸੀਗਾ, ਉਹ ਸੀ ਅਰਾਵਲੀ ਦਾ। ਅਰਾਵਲੀ ਦੇ ਵਿੱਚ ਸੁਪਰੀਮ ਕੋਰਟ ਨੇ ਵੀਹ ਨਵੰਬਰ ਨੂੰ ਫੈਸਲਾ ਸੁਣਾਤਾ ਸੀ ਵੀ ਸੌ ਮੀਟਰ ਉੱਚੇ ਜਿਹੜੇ ਪਹਾੜ ਨੇ ਉਹ ਅਰਾਵਲੀ ਮੰਨੇ ਜਾਣਗੇ, ਦੂਜੇ ਨਹੀਂ ਮੰਨੇ ਜਾਣਗੇ। ਉਹਦਾ ਮਤਲਬ ਹੈ ਕਾਰਪੋਰੇਟਾਂ ਨੂੰ ਖੁੱਲ੍ਹੀਆਂ ਖੇਡਾਂ ਮਿਲ ਗਈਆਂ ਸੀ ਤੇ ਵਾਤਾਵਰਨ ਪੂਰਾ ਵਿਗਾੜ ਦੇਣਾ ਸੀ ਤੇ ਸਾਰਾ ਇੱਧਰਲਾ ਏਰੀਆ ਜਿਹੜਾ ਸਾਡਾ ਰੇਗਿਸਤਾਨ ਬਣਾ ਦੇਣਾ ਸੀ। ਉਹਦੇ ਉੱਤੇ ਵੀ ਬਹੁਤ ਰੌਲਾ ਪਿਆ। ਉਹਦਾ ਮਾਨਯੋਗ ਸੁਪਰੀਮ ਕੋਰਟ ਨੇ ਖੁਦ ਹੀ ਆਪ ਹੀ ਨੋਟਿਸ ਲੈ ਲਿਆ, ਕੋਈ ਕਿਸੇ ਨੇ ਅਪੀਲ ਨਹੀਂ ਪਾਈ, ਆਪ ਹੀ ਲੈ ਲਿਆ, ਜਿਹੜਾ ਕਿ ਬਹੁਤ ਘੱਟ ਹੁੰਦਾ ਹੈ, ਅਜਿਹੀ ਗੱਲ ਵੀ ਘੱਟ ਵਾਪਰਦੀ ਹੁੰਦੀ ਹੈ। ਤੇ ਉਹ ਰਿਵਿਊ ਪਾਉਂਦੇ ਆ ਕੋਈ ਲੋਕ, ਪਰ ਰਿਵਿਊ ਨਹੀਂ ਪਿਆ, ਆਪਣੇ ਆਪ ਹੀ ਨੋਟਿਸ ਲੈ ਕੇ ਉਸ ਦੇ ਉੱਤੇ ਵੀ ਉਹਨਾਂ ਨੇ ਰੋਕ ਲਾਈ ਹੈ ਉਸ ਫੈਸਲੇ ਤੇ, ਤੇ ਉਹਦੇ ਲਈ ਇੱਕ ਹੋਰ ਕਮੇਟੀ ਬਣਾਉਣ ਦਾ ਫੈਸਲਾ ਕੀਤਾ ਵੀ ਉਹ ਕਮੇਟੀ ਇਹਦੇ ਸਾਰੇ ਪੱਖ ਵਿਚਾਰੂਗੀ। ਅਸੀਂ ਸਮਝਦੇ ਹਾਂ ਵੀ ਇਹ, ਹਾਂ, ਸੁਪਰੀਮ ਕੋਰਟ ਨੇ ਵੀ ਇਹਦੇ ਤੇ ਕਿਹਾ ਵੀ ਜਿਹੜਾ ਇਹ ਹੈ ਪਬਲਿਕ ਡਾਈਸੈਂਟ ਕਰਕੇ ਹੋ ਰਿਹਾ ਹੈ, ਪਬਲਿਕ ਨੂੰ ਬਹੁਤ ਨਾਰਾਜ਼ਗੀ ਹੈ ਇਸ ਗੱਲ ਤੇ, ਉਸ ਫੈਸਲੇ ਤੇ। ਹਾਲਾਂਕਿ ਪੁਰਾਣੇ chief justice B R Gavai ਇਸ ਰੌਲੇ ਦੇ ਬਾਵਜੂਦ ਕਿਸੇ ਟੀਵੀ ਦੇ ਉੱਤੇ ਆਪਦੇ ਫੈਸਲੇ ਨੂੰ ਜਾਇਜ਼ ਠਹਿਰਾ ਚੁੱਕੇ ਹੈ, ਪਰ ਇਹਦੇ ਬਾਵਜੂਦ ਵੀ ਮਾਨਯੋਗ ਸੁਪਰੀਮ ਕੋਰਟ ਨੇ ਉਸ ਫੈਸਲੇ ਤੇ ਰੋਕ ਲਾਈ ਹੈ। ਅਤੇ ਉਹਦੇ ਲਈ ਕੇਂਦਰ ਸਰਕਾਰ, ਦਿੱਲੀ ਸਰਕਾਰ, ਰਾਜਸਥਾਨ, ਗੁਜਰਾਤ, ਦੀਆਂ ਸਰਕਾਰਾਂ ਨੂੰ, ਜਿਹੜਾ ਹਰਿਆਣਾ ਦੀਆਂ ਸਰਕਾਰਾਂ ਨੂੰ ਵੀ ਨੋਟਿਸ ਦਿੱਤਾ ਹੈਗਾ। ਤੇ ਅਸੀਂ ਸਮਝਦੇ ਹਾਂ ਵੀ ਉਹਦੇ ਉੱਤੇ ਸਾਡੇ ਦੇਸ਼ ਦੇ ਸਾਰੇ ਲੋਕਾਂ ਨੂੰ ਇਹ ਵਾਤਾ ਸਾਹ ਹਰੇਕ ਨੇ ਲੈਣਾ ਹੈ ਮਿੱਤਰੋ, ਪਾਣੀ ਸਾਫ਼ ਹਰੇਕ ਨੇ ਪੀਣਾ ਹੈ। ਸੋ ਇਸ ਲਈ ਵਾਤਾਵਰਨ ਬਚਾਉਣਾ, ਜਿਹਨੂੰ ਆਪਾਂ ਧਰਮ ਕਹਿੰਦੇ ਆ ਨਾ, ਆਪਣੇ ਤੌਰ ਤੇ ਤੁਸੀਂ ਧਾਰਮਿਕ ਰੀਤੀ ਰਿਵਾਜ ਕਿਸੇ ਹਿੰਦੂਆਂ ਵਾਲੇ ਮੰਨੋ, ਸਿੱਖਾਂ ਵਾਲੇ ਮੰਨੋ, ਮੁਸਲਮਾਨਾਂ ਵਾਲੇ ਮੰਨੋ, ਈਸਾਈਆਂ ਵਾਲੇ, ਬੋਧੀ, ਜੈਨੀ, ਤਾਂ ਫਾਰ ਪਾਰਸੀ, ਜਿਹੜੇ ਮਰਜ਼ੀ ਮੰਨੀ ਜਾਓ, ਪਰ ਸਵਾਲ ਇਹ ਹੈ ਕਿ ਆਹ ਜਿਹੜਾ ਸਾਹ ਹੈ ਨਾ, ਸਾਹ ਹਰੇਕ ਨੇ ਲੈਣਾ ਹੈ, ਸਾਹ ਤੋਂ ਨਹੀਂ ਕਿਸੇ ਨੂੰ ਕੋਈ ਧਰਮ ਨੇ ਛੋਟ ਦਿੱਤੀ ਹੋਈ। ਤੇ ਉਹਦੇ ਲਈ ਸਾਫ਼ ਹਵਾ ਚਾਹੀਦੀ ਹੈ ਤੇ ਸਾਫ਼ ਹਵਾ ਲਈ ਸਾਨੂੰ ਇਸ ਵਾਤਾਵਰਨ ਦੀ ਰਾਖੀ ਲਈ ਚੌਵੀ ਘੰਟੇ ਪਹਿਰਾ ਦੇਣਾ ਚਾਹੀਦਾ। ਇਹ ਦੂਜੀ ਗੱਲ। ਤੀਜੀ ਗੱਲ ਦੋਸਤੋ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ, ਉਹ ਵੀ ਨਾਲ ਦੀ ਨਾਲ ਹਰਿਆਣੇ ਦੀ ਦਾ ਜਿਹੜਾ ਕੈਬਨਿਟ ਮੰਤਰੀ ਹੈ ਅਨਿਲ ਵਿਜ, ਉਹ ਲੇਬਰ ਮਹਿਕਮੇ ਦਾ ਮੰਤਰੀ ਹੈ। ਉਸ ਨੇ ਦੇਖਿਆ ਵੀ ਸਾਡੇ ਲੇਬਰ ਮਹਿਕਮੇ ਦੇ ਵਿੱਚ ਬਹੁਤ ਸਾਰੇ ਜਿਹੜੇ ਉਸਾਰੀ ਮਜ਼ਦੂਰ ਨੇ, ਉਹਨਾਂ ਦੇ ਜਾਲੀ ਰਜਿਸਟ੍ਰੇਸ਼ਨ ਕਰਕੇ ਜਾਲੀ ਕੰਮ ਦੇ ਕਾਰਡ ਉਹਨਾਂ ਨੂੰ ਮਿਲੇ ਹੋਏ ਹੈ। ਉਹਦੇ ਇਹ ਧਿਆਨ 'ਚ ਆਇਆ ਵੀ ਦੋ ਹਜ਼ਾਰ ਤੇਈ ਤੋਂ ਪੱਚੀ ਤੱਕ ਬਹੁਤ ਸਾਰੇ ਕਾਰਡ ਇਹੋ ਜਿਹੇ ਬਣੇ ਹੈ ਤੇ ਪੰਦਰਾਂ ਸੌ ਕਰੋੜ ਰੁਪਈਏ ਦਾ ਚੂਨਾ ਲੱਗ ਚੁੱਕਿਆ ਹਰਿਆਣਾ ਸਰਕਾਰ ਨੂੰ। ਉਹਨੇ ਆਪਣੇ ਤੌਰ ਤੇ ਕੁਝ ਕਮੇਟੀਆਂ ਬਣਾਈਆਂ, ਉਹਨਾਂ ਕਮੇਟੀਆਂ ਨੇ ਫਿਜ਼ੀਕਲ ਵੈਰੀਫਿਕੇਸ਼ਨ ਕੀਤੀ ਹੈ ਉਹਦੀ ਜਾ ਕੇ ਵੀ ਜਿਹਨਾਂ ਦੇ ਨਾਂ ਲਿਖੇ ਹੋਏ ਆ ਕੀ ਉਹ ਬੰਦੇ ਹੈਗੇ ਆ, ਉਹ ਉਹਨਾਂ ਨੂੰ ਨਜਾਇਜ਼ ਲੱਭਿਆ ਇਹੋ ਜਿਹਾ ਕੁਛ। ਤੇ ਉਹਨੇ ਆਪ ਹੀ ਖੁਦ ਹੀ ਹਰਿਆਣੇ ਦੇ ਮੁੱਖ ਮੰਤਰੀ ਨੂੰ ਲਿਖਿਆ ਵੀ ਇਸ ਦੀ ਡੂੰਘੀ ਜਾਂਚ ਪੜਤਾਲ ਕਰਾਈ ਜਾਵੇ। ਇਹ ਵੀ ਸ਼ਾਇਦ ਪਹਿਲੀ ਵਾਰ ਗੱਲ ਹੋਈ ਹੈ। ਅਗਲੀ ਗੱਲ ਤੁਹਾਡੇ ਨਾਲ ਦੋਸਤੋ, ਚਾਰ ਪੰਜ ਖਬਰਾਂ ਮੈਂ ਇੱਕ ਦੋ ਤਿੰਨ ਚਾਰ ਪੰਜ ਪੰਜ ਖਬਰਾਂ ਨੂੰ ਜੋੜ ਕੇ ਪੜ੍ਹਨਾ ਚਾਹੁੰਦਾ। ਇੱਕ ਖਬਰ ਇਹ ਹੈ ਵੀ ਕੱਲ੍ਹ ਅਮਿਤ ਸ਼ਾਹ ਜੀ ਅਸਾਮ ਦੇ ਵਿੱਚ ਗਏ ਹੋਏ ਸੀ। ਅਸਾਮ ਹੈ ਜਿਹੜਾ ਬੰਗਲਾਦੇਸ਼ ਦੇ ਨਾਲ ਲੱਗਦਾ ਹੈ, ਤੇ ਉੱਥੇ ਜਿਵੇਂ ਪੱਛਮੀ ਬੰਗਾਲ ਦੇ ਵਿੱਚ ਹੈ, ਤੇ ਉੱਥੇ ਵੀ ਉਹਨਾਂ ਨੇ ਘੁਸਪੈਠੀਆਂ ਦੇ ਮੁੱਦੇ ਨੂੰ ਇੱਕ ਨੰਬਰ ਤੇ ਲਿਆ ਵੀ ਇੱਕ ਵੀ ਘੁਸਪੈਠੀਆ ਅਸੀਂ ਰਹਿਣ ਨਹੀਂ ਦੇਣਾ। ਤੁਹਾਨੂੰ ਕਿਹਨੇ ਕਿਹਾ ਅਮਿਤ ਸ਼ਾਹ ਜੀ ਵੀ ਤੁਸੀਂ ਰਹਿਣ ਦਿਓ? ਤੁਸੀਂ ਦੱਸੋ ਤਾਂ ਸਹੀ ਵੀ ਕੌਣ ਨੇ ਘੁਸਪੈਠੀਏ। ਤੁਸੀਂ ਜਿਹੜੇ ਦੱਸੋਗੇ, ਜਿਹੜੇ ਦੱਸਦੇ ਹੋ ਉਹਨਾਂ ਨੂੰ ਬਾਹਰ ਭੇਜਦੇ ਹੋ, ਉਹ ਨਿਕਲੇ ਆਉਂਦੇ ਭਾਰਤੀ। ਇਸ ਕਰਕੇ ਤੁਸੀਂ ਇੱਕ ਰਿਟੋਰਿਕ, ਇੱਕ ਸਿਰਫ ਬਿਆਨਬਾਜ਼ੀ ਕਰਦੇ ਹੋ। ਗ੍ਰਹਿ ਮੰਤਰੀ ਦੇ ਤੌਰ ਤੇ ਜੇ ਕੁਛ ਘੁਸਪੈਠੀਏ ਦੇਸ਼ ਦੇ ਵਿੱਚ ਬੈਠੇ ਆ ਤਾਂ ਤੁਹਾਡੀ ਨਲਾਇਕੀ ਹੈ, ਗਿਆਰਾਂ ਸਾਲ ਤੋਂ ਤੁਸੀਂ ਚੱਲ ਰਹੇ, ਤੁਹਾਡੀ ਸਰਕਾਰ ਹੈ ਇੱਥੇ, ਮੋਦੀ ਦੀ ਸਰਕਾਰ ਹੈ, ਤੇ ਤੁਸੀਂ ਉਹਦੇ ਲਈ ਉਹ ਘੁਸਪੈਠੀਏ ਫਿਰ ਕਿਉਂ ਨਹੀਂ ਫੜ ਰਹੇ? ਇੱਕ ਇੱਕ ਸਿਰਫ ਤੇ ਸਿਰਫ ਮੁਸਲਮਾਨ ਵਿਰੋਧੀ ਪ੍ਰਚਾਰ ਕਰਨ ਲਈ ਤੁਸੀਂ ਇਹ ਕਰਦੇ ਹੋ ਸ਼ਰੇਆਮ। ਤੁਹਾਡਾ ਇਹ ਮਤਲਬ ਬਹੁਤ ਹੀ ਗੰਦੀ ਰਾਜਨੀਤੀ ਹੈ। ਤੇ ਇਸ ਤੋਂ ਸਿੱਖਿਆ ਲੈ ਕੇ ਤੁਹਾਡੀ ਜਿਹੜੀ ਪੈਦਲ ਫੌਜ ਹੈ ਫਿਰ ਸੜਕਾਂ ਤੇ ਤੁਰਨ ਵਾਲੀ, ਬਜਰੰਗ ਦਲ, ਵਿਸ਼ਵ ਹਿੰਦੂ ਪ੍ਰੀਸ਼ਦ, ਉਹ ਲੋਕਾਂ ਨੂੰ ਸੁੰਘਦੀ ਫਿਰਦੀ ਹੈ। ਉਹਦੀ ਘਟਨਾ ਕੱਲ੍ਹ ਇੱਕ ਸਾਹਮਣੇ ਆਈ ਹੈ।
ਉਹਦੀ ਘਟਨਾ ਸਾਹਮਣੇ ਇਹ ਆਈ ਹੈ ਵੀ ਉੜੀਸਾ ਦੇ ਵਿੱਚ ਜਿਹੜਾ ਬਾਲਾਸੋਰ ਰੇਲਵੇ ਸਟੇਸ਼ਨ ਹੈ, ਜਿੱਥੇ ਇੱਕ ਵਾਰੀ ਐਕਸੀਡੈਂਟ ਹੋਇਆ ਸੀ ਬਹੁਤ ਭਾਰੀ, ਬਾਲਾਸੋਰ ਦੇ ਰੇਲਵੇ ਸਟੇਸ਼ਨ ਦੇ ਉੱਤੇ ਐਤਵਾਰ ਦੀ ਰਾਤ ਨੂੰ ਬਹੁਤ ਸਾਰੇ ਜਿਹੜੇ ਮਾਈਗ੍ਰੈਂਟ ਵਰਕਰ ਨੇ, ਜਿਹੜੇ ਇੱਧਰੋਂ ਉੱਧਰੋਂ ਕੰਮ ਕਰਨ ਜਾਂਦੇ ਹੈ, ਉਹ ਵਿਚਾਰੇ ਰਾਤ ਨੂੰ ਪਲੇਟਫਾਰਮ ਉੱਤੇ ਵੇਟਿੰਗ ਰੂਮ 'ਚ ਸੁੱਤੇ ਪਏ ਸੀਗੇ। ਇੱਕ ਬੰਦਾ ਆਉਂਦਾ ਉੱਥੇ ਜਾ ਕੇ ਤੇ ਉਹਨਾਂ ਦੇ I card check ਕਰਨੇ ਸ਼ੁਰੂ ਕਰਨੇ, ਦਿਖਾਓ ਤੁਸੀਂ ਤਾਂ ਵਿਦੇਸ਼ੀ ਹੋ, ਤੁਸੀਂ ਤਾਂ ਇੱਦਾਂ, ਤੇ ਉਹ ਫਿਰ ਉਹਨਾਂ ਤੋਂ ਜੈ ਸ਼੍ਰੀ ਰਾਮ ਦੇ ਨਾਅਰੇ ਲਾਉਂਦਾ ਲਵਾਉਂਦਾ ਰਾਤ ਨੂੰ। ਉਹ ਜੀ ਆਰ ਪੀ ਹੈ ਜਿਹੜੀ ਜਨਰਲ ਰੇਲਵੇ ਪੁਲਿਸ, ਉਹ ਆ ਕੇ ਉੱਥੇ ਉਸ ਬੰਦੇ ਨੂੰ ਫੜਦੀ ਹੈ। ਸੋ ਤੁਸੀਂ ਤਾਂ ਇੱਕ ਅਜਿਹਾ ਮਾਹੌਲ ਬਣਾ ਰੱਖਿਆ ਹੈ। ਅੱਛਾ, ਅਗਲੀ ਗੱਲ ਦੂਸਰੀ ਹੋਰ, ਯੂਪੀ ਦੇ ਫਤਿਹਪੁਰ ਦੇ ਵਿੱਚ ਇੱਕ ਤੁਹਾਡਾ ਇਹ ਹੈ, ਇੱਕ ਤੁਹਾਡਾ ਰਿਟੋਰਿਕ ਹੈ ਜਿਹੜਾ ਉਹ ਹੈਗਾ ਵੀ ਜਿਹੜਾ ਧਰਮ ਪਰਿਵਰਤਨ ਹੋ ਰਿਹਾ, ਬਹੁਤ ਧਰਮ ਪਰਿਵਰਤਨ ਹੋ ਰਿਹਾ। ਉਹਦੇ ਬਾਰੇ 'ਚ ਯੂਪੀ ਦੇ ਫਤਿਹਪੁਰ ਦੇ ਦੇਵੀਗੰਜ ਦੇ ਵਿੱਚ ਬਜਰੰਗ ਦਲ ਵਾਲਿਆਂ ਨੇ ਚਰਚ ਦੇ ਅੱਗੇ ਜਾ ਕੇ ਮੁਜ਼ਾਹਰਾ ਕਰਤਾ ਤੇ ਨਾਲ ਇਹ ਇਲਜ਼ਾਮ ਲਾਤਾ ਵੀ ਇਹ ਚਰਚ ਦੇ ਵਿੱਚ ਤਾਂ ਜਿਹੜਾ ਘੁਸਪੈਠ ਆਪਣੇ ਦੂਜੀ ਧਰਮ ਪਰਿਵਰਤਨ ਹੋ ਰਿਹਾ। ਪੁਲਿਸ ਆਉਂਦੀ ਹੈ, ਉਹ ਉਹਨਾਂ ਬਜਰੰਗ ਦਲੀਆਂ ਨੂੰ ਕੁਛ ਨਹੀਂ ਕਹਿੰਦੀ ਵੀ ਤੁਸੀਂ ਤਾਂ ਚਰਚ ਦੇ ਅੱਗੇ ਇੱਥੇ ਤੁਹਾਡਾ ਕੀ ਕੰਮ ਹੈ, ਤੁਹਾਨੂੰ ਲੋੜ ਹੈ ਤੁਸੀਂ ਜਾਓ ਥਾਣੇ ਜਾ ਕੇ ਸ਼ਿਕਾਇਤ ਕਰੋ ਵੀ ਉੱਥੇ ਧਰਮ ਪਰਿਵਰਤਨ ਹੋ ਰਿਹਾ, ਫਿਰ ਉਹਦੀ ਪੜਤਾਲ ਕਰ ਲੈਣਗੇ। ਉੱਥੇ ਮੁਜ਼ਾਹਰੇ ਤੁਸੀਂ ਕਰ ਰਹੇ ਹੋ ਚਰਚ ਦੇ ਅੱਗੇ, ਪੁਲਿਸ ਨੂੰ ਕੇਸ ਤਾਂ ਉਹਨਾਂ ਦੇ ਵਿਰੁੱਧ ਜਾਰੀ ਕਰਨਾ ਚਾਹੀਦਾ, ਪਰ ਨਹੀਂ, ਕਿਉਂਕਿ ਯੂਪੀ ਦੀ ਪੁਲਿਸ ਹੈ, ਯੋਗੀ ਦੀ ਪੁਲਿਸ ਹੈ, ਅਮਿਤ ਸ਼ਾਹ ਉਹਨਾਂ ਦੀ, ਤਾਂ ਫਿਰ ਹੁਣ ਉਹ ਜਿਹੜਾ ਉਹਨਾਂ ਨੇ ਚਰਚ ਦੇ ਪਾਦਰੀ ਨੂੰ ਤੇ ਉਹਦੇ ਮੁੰਡੇ ਨੂੰ ਗ੍ਰਿਫਤਾਰ ਕਰ ਲਿਆ। ਕੋਈ ਬਸ ਸਿਰਫ ਇਲਜ਼ਾਮ ਲੱਗਿਆ, ਕੋਈ ਸ਼ੋਅ ਨਹੀਂ ਹੁੰਦਾ, ਸਿੱਧ ਨਹੀਂ ਹੁੰਦਾ ਵੀ ਕੋਈ ਧਰਮ ਪਰਿਵਰਤਨ ਹੋਇਆ ਜਾਂ ਨਹੀਂ ਹੋਇਆ। ਧਰਮ ਆਪਣੀ ਮਰਜ਼ੀ ਨਾਲ ਕੋਈ ਵੀ ਪਰਿਵਰਤਨ ਕਰ ਸਕਦਾ ਹੈ ਤੇ ਤੁਸੀਂ ਸਿੱਧ ਕਰਨਾ ਹੈ ਕਿ ਵੀ ਉਹ ਉਹਨਾਂ ਨੂੰ ਲਾਲਚ ਨਾਲ ਜਾਂ ਕਿਸੇ ਡਰਾ ਕੇ ਕਰਿਆ ਜਾ ਰਿਹਾ, ਇਹ ਵੀ ਨਹੀਂ ਹੈ। ਅਗਲੀ ਗੱਲ ਦੋਸਤੋ ਤੀਜੀ ਜਿਹੜੀ ਹੈ ਇਹਦੇ ਨਾਲ ਹੀ, ਛੱਤੀਸਗੜ੍ਹ ਦੇ ਰਾਏਗੜ੍ਹ ਦੇ ਵਿੱਚ ਜਿਹੜਾ ਕ੍ਰਿਸਮਸ ਵਾਲੇ ਦਿਨ ਉੱਥੇ ਜਿਹੜਾ ਇੱਕ ਮਾਲ ਦੇ ਵਿੱਚ ਉਹਨਾਂ ਦਾ ਫੰਕਸ਼ਨ ਸੀਗਾ, ਉੱਥੇ ਜਿਹੜੀ ਭੰਨ ਤੋੜ ਕੀਤੀ ਸੀ ਤੇ ਕੁਝ ਬੰਦੇ ਸੱਠ ਸੱਤਰ ਬੰਦਿਆਂ ਤੇ ਕੇਸ ਦਰਜ ਕੀਤਾ ਸੀ ਅਣਜਾਣਿਆਂ ਤੇ, ਕੁਝ ਚਾ ਕੁਝ ਬੰਦੇ ਉਹਨਾਂ ਚੋਂ ਚਾਰ ਪੰਜ ਫੜੇ ਹੈ। ਕੱਲ੍ਹ ਉਹਨਾਂ ਨੂੰ ਕੋਰਟ ਅੱਗੇ ਪੇਸ਼ ਕੀਤਾ, ਕੋਰਟ ਨੇ ਹਾਲ ਦੀ ਘੜੀ ਉਹਨਾਂ ਨੂੰ ਜ਼ਮਾਨਤ ਨਹੀਂ ਦਿੱਤੀ। ਤੇ ਜਿਹੜੀਆਂ ਧਾਰਾਵਾਂ ਲਿਖੀਆਂ ਨੇ ਉਹਨਾਂ ਧਾਰਾਵਾਂ ਦੇ ਵਿੱਚ ਦੋ ਫਿਰਕਿਆਂ 'ਚ ਲੜਾਈ ਕਰਾਉਣ ਦਾ, ਝਗੜਾ ਫਸਾਦ ਕਰਾਉਣ ਦਾ ਇਲਜ਼ਾਮ ਨਹੀਂ ਲਾਇਆ ਹੋਇਆ। ਉਹਨਾਂ ਤੇ ਤਾਂ ਯੂ ਏ ਪੀ ਏ ਲੱਗਣਾ ਚਾਹੀਦਾ। ਜਦੋਂ ਪੁਲਿਸ ਧਾਰਾ ਹੀ ਇਹੀ ਜਿਹੀ ਲਾਊਗੀ ਵੀ ਜਿਹਦੇ 'ਚ ਅੱਜ ਨਾ ਕੱਲ੍ਹ, ਕੱਲ੍ਹ ਨਾ ਪਰਸੋਂ ਨੂੰ ਜ਼ਮਾਨਤ ਮਿਲ ਜੂਗੀ ਤੇ ਫਿਰ ਬਾਅਦ ਦੇ ਵਿੱਚ ਆ ਕੇ ਉਹਨਾਂ ਦੇ ਸੜਕਾਂ ਤੇ ਹਾਰ ਪਾ ਕੇ ਜਲੂਸ ਕੱਢੇ ਜਾਣਗੇ, ਜਿਵੇਂ ਬਿਲਕੀਸ ਬਾਨੋ ਦੇ ਰੇਪਿਸਟਾਂ ਦੇ ਕੱਢੇ ਸੀ। ਸੋ ਇਹ ਇੱਕ ਮਾਹੌਲ ਬਣ ਰਿਹਾ ਹੈ। ਇਹਦੇ ਨਾਲ ਉਲਟ ਮੈਂ ਇੱਕ ਹੋਰ ਗੱਲ ਸਾਂਝੀ ਕਰਨੀ ਚਾਹੁੰਦਾ। ਸਾਡੇ ਸਾਹਿਬਜ਼ਾਦਿਆਂ ਦੇ ਸ਼ਹਾਦਤ ਦੇ ਦਿਨ ਲੰਘੇ ਆ ਆਹ ਹੁਣੀ, ਅਸੀਂ ਸਾਰੇ ਦੇਸ਼ ਨੇ ਇਸ ਨੂੰ ਦੇਖਿਆ। ਤੇ ਫਤਿਹਗੜ੍ਹ ਸਾਹਿਬ ਦੇ ਵਿੱਚ ਕੁਝ ਮੁੰਡੇ ਛੋਟੇ ਤੇ ਉਹਨਾਂ ਨੇ ਨੀਲੀਆਂ ਪੱਗਾਂ ਵਲੇਟੀਆਂ ਹੋਈਆਂ ਨੇ ਤੇ ਨੇਜਿਆਂ ਦੇ ਉੱਤੇ ਟੋਪੀਆਂ ਟੰਗੀਆਂ ਹੋਈਆਂ ਨੇ। ਲੋਕਾਂ ਦੀਆਂ, ਜਿਹੜੇ ਬੰਦੇ ਉੱਥੇ ਤੁਰੇ ਫਿਰਦੇ ਉਹਨਾਂ ਦੀਆਂ ਟੋਪੀਆਂ ਉਤਾਰ ਆ ਰਹੇ।
ਤੇ ਉਹਦੇ ਉੱਤੇ ਉੱਥੇ ਸਾਡੇ ਕੁਝ ਲੋਕ ਮਤਲਬ ਉਹਨਾਂ ਨੂੰ ਰੋਕਦੇ ਆ ਵੀ ਇਹ ਤੁਸੀਂ ਕੀ ਕਰ ਰਹੇ ਹੋ? ਕਹਿੰਦੇ ਨਹੀਂ, ਟੋਪੀਆਂ ਪਾ ਕੇ ਆਉਂਦਾ ਇੱਥੇ ਕੀ ਕੰਮ? ਉਹ ਬਹਿਸ ਕਰਦੇ ਆ, ਛੋਟੇ ਛੋਟੇ ਮੁੰਡੇ ਆ, ਉਹ ਬਹਿਸ ਕਰਦੇ ਆ ਤੇ ਉਹ ਨਾਲ ਉਹਨਾਂ ਨੂੰ ਉਲਟਾ ਕਹਿੰਦੇ ਆ ਵੀ ਤੁਸੀਂ ਤਾਂ ਸਿੱਖ ਹੋ, ਤੁਸੀਂ ਕਿਉਂ ਇਸ ਤੇ ਇਤਰਾਜ਼ ਕਰਦੇ ਹੋ? ਜਾਣੀ ਮੈਂ ਇਹ ਕਹਿਣਾ ਚਾਹੁੰਦਾ ਵੀ ਸਾਡੀ ਪੰਜਾਬੀਆਂ ਦੀ ਜਾਂ ਸਿੱਖਾਂ ਦੀ ਇੱਕ ਪਰੰਪਰਾ ਹੈ ਵੀ ਜਿਹੜੇ ਬੰਦੇ ਗਲਤ ਕਰਦੇ ਆ ਉਹਨਾਂ ਨੂੰ ਟੋਕਦੇ ਆ। ਦੂਜਾ, ਸੋਸ਼ਲ ਮੀਡੀਆ ਦੇ ਉੱਤੇ ਕੁਝ ਬੰਦੇ ਚਾਰ ਹੋਣਗੇ ਜਿਹੜੇ ਉਹਨਾਂ ਨੂੰ ਉਹਨਾਂ ਨੂੰ ਵੀ ਜਸਟੀਫਾਈ ਕਰਦੇ ਹੋਣਗੇ, ਉਹਨਾਂ ਦੀ ਮਰਜ਼ੀ ਹੈ, ਪਰ ਸੋਸ਼ਲ ਮੀਡੀਆ ਦੇ ਉੱਤੇ ਵੀ ਉਹਨਾਂ ਲੋਕਾਂ ਦੀ ਇਸ ਕਾਰਵਾਈ ਦੀ ਨਿੰਦਿਆ ਹੋ ਰਹੀ ਹੈ। ਮੇਰਾ ਸਵਾਲ ਇਹ ਹੈ ਵੀ ਦੇਸ਼ ਭਰ ਦੇ ਵਿੱਚ ਜਦੋਂ ਇਹ ਬਜਰੰਗ ਦਲੀਏ ਜਾਂ ਵਿਸ਼ਵ ਹਿੰਦੂ ਪ੍ਰੀਸ਼ਦੀਏ ਇਸ ਤਰ੍ਹਾਂ ਦੀ ਗੁੰਡਾਗਰਦੀ ਕਰਦੇ ਆ ਕਿਸੇ ਮੁਸਲਮਾਨ ਦੇ ਨਾਲ, ਕਿਸੇ ਈਸਾਈ ਦੇ ਨਾਲ ਜਾਂ ਕਿਸੇ ਹੋਰ ਦੇ ਨਾਲ, ਤਾਂ ਸਾਡੇ ਦੋਸਤ, ਸਾਡੇ ਵੀਰ, ਸਾਡੇ ਹਿੰਦੂ ਭਰਾ, ਉਹਨਾਂ ਦੇ ਅੰਦਰ ਦਾ ਸੈਕੂਲਰਿਜ਼ਮ ਇਹ ਕਿਉਂ ਨਹੀਂ ਕਹਿੰਦਾ ਵੀ ਇਹਨਾਂ ਨੂੰ ਟੋਕਿਆ ਜਾਵੇ? ਤੇ ਦੂਜਾ, ਸਰਕਾਰ ਹੈ ਜਿਹੜੀ, ਉਹਨਾਂ ਤੇ ਯੂ ਏ ਪੀ ਏ ਕਿਉਂ ਨਹੀਂ ਲਾਉਂਦੀ? ਜਿੰਨਾ ਚਿਰ ਸਖਤੀ ਨਹੀਂ ਹੁੰਦੀ, ਇਹ ਗੁੰਡਾਗਰਦੀ ਚੱਲਦੀ ਰਹੂਗੀ। ਇਹ ਨਵੀਂ ਕਿਸਮ ਦਾ ਅੱਤਵਾਦ ਹੈ, ਪੂਰਾ ਅੱਤਵਾਦ ਹੈ। ਇਹਨਾਂ ਨਾਲ ਅੱਤਵਾਦੀਆਂ ਵਰਗਾ ਵਰਤਾਓ ਕਰਨਾ ਚਾਹੀਦਾ। ਅੱਜ ਦੀ ਗੱਲ 'ਚ ਇੰਨਾ ਹੀ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।